ਜੋ ਵੀ ਵਿਅਕਤੀ ਇਸ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਦਾ ਹੈ, ਉਸਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਤੇ ਹਰ ਮਨੋਕਾਮਨਾ ਇੱਥੇ ਪੂਰੀ ਹੁੰਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਬਹੁਤ ਹੀ ਇਤਿਹਾਸਕ ਸਥਾਨ, ਜਿੱਥੇ ਬਹੁਤ ਹੀ ਮਾਨਤਾ ਹੈ। ਦੂਰੋਂ ਦੂਰੋਂ ਲੋਕ ਇੱਥੇ ਆਪਣੇ ਦੁੱਖ ਦਰਦ ਮਿਟਾਉਣ ਦੇ ਲਈ ਆਉਂਦੇ ਨੇ। ਗੁਰਦੁਆਰਾ ਸਾਹਿਬ ਗੁਰੂਸਰ ਪੱਕਾ ਪਾਤਸ਼ਾਹੀ ਨੌਵੀਂ ਹੰਡਿਆਇਆ ਵਿਖੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਦੇ ਲਈ ਪਹੁੰਚੇ ਹਾਂ। ਇਹ ਸਥਾਨ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੈ ਜੀ। ਗੁਰੂ ਪਾਤਸ਼ਾਹ ਇੱਥੇ ਆਏ ਸਨ ਔਰ ਇੱਥੇ ਉਹਨਾਂ ਨੇ ਆ ਕੇ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਬਿਮਾਰੀ ਸੀ ਜੋ ਫੈਲੀ ਹੋਈ ਸੀ, ਉਸ ਤੋਂ ਲੋਕਾਂ ਨੂੰ ਮੁਕਤ ਕਰਵਾਇਆ ਸੀ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਨਾ ਜੀ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਗੁਰਤਾ ਗੱਦੀ ਤੇ ਸੁਭਾਇਮਾਨ ਹੋਣ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਵਸਾ ਕੇ ਸਿੱਖੀ ਦਾ ਪ੍ਰਚਾਰ ਕਰਨ ਦੇ ਲਈ ਚਾਲੇ ਪਾਏ। ਗੁਰੂ ਸਾਹਿਬ ਜੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਮੁੱਲੋਵਾਲ, ਸੇਖਾ, ਕੱਟੂ, ਫਰਵਾਈ ਤੋਂ ਹੰਡਿਆਇਆ ਵਿਖੇ ਸੋਲਾਂ ਸੌ ਪੈਂਹਠ ਈਸਵੀ ਤੋਂ ਬਿਕਰਮੀ ਸਤਾਰਾਂ ਸੌ ਬਾਈ ਨੂੰ ਪਹੁੰਚੇ। ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਆਏ ਕੇ ਹੰਡਿਆਏ ਨਾਮ ਨਗਰ ਆਰਾਮ ਕੀਨੋ, ਗ੍ਰਾਮ ਸੋ ਤਮਾਮ ਮੈਥਾ ਫੈਲਿਓ ਤਾਪ ਰੋਗ ਹੈ। ਆਏ ਗੁਰ ਪਾਸ ਜੋ ਨਲਾਏ ਖਾਮ ਤਾਲ ਮੈਂ ਸੋ, ਊਕੋ ਬਿਲਿਓ ਤਾਪ ਪਾਪ ਸਾਮ ਸੋਗ ਹੈ। ਗੁਰੂ ਜੀ ਇੱਥੇ ਇੱਕ ਬੋਹੜ ਹੇਠਾਂ ਬਿਰਾਜੇ, ਜਿਸ ਦੇ ਨਜ਼ਦੀਕ ਹੀ ਇੱਕ ਛੱਪੜ ਸੀ। ਗੁਰੂ ਜੀ ਦੀ ਆਮਦ ਦਾ ਸੰਗਤਾਂ ਨੂੰ ਜਦ ਪਤਾ ਲੱਗਿਆ ਤਾਂ ਪਿੰਡ ਦੀ ਸੰਗਤ ਦੇ ਵੱਲੋਂ ਗੁਰੂ ਜੀ ਪਾਸ ਬੇਨਤੀ ਕੀਤੀ ਗਈ ਕਿ ਮਹਾਰਾਜ ਜੀ, ਇਸ ਪਿੰਡ ਦੇ ਵਿੱਚ ਜਾਨਲੇਵਾ ਬਿਮਾਰੀ ਫੈਲੀ ਹੋਈ ਹੈ, ਸਾਨੂੰ ਇਸ ਬਿਮਾਰੀ ਤੋਂ ਛੁਟਕਾਰਾ ਦਿਵਾਓ। ਅਤੇ ਸੰਗਤਾਂ ਦੇ ਵਿੱਚੋਂ ਇੱਕ ਬਿਮਾਰ ਵਿਅਕਤੀ ਗੁਰੂ ਜੀ ਦੀ ਸ਼ਰਨ ਆਇਆ ਤਾਂ ਗੁਰੂ ਜੀ ਨੇ ਕਿਹਾ, ਭਾਈ ਇਸ ਛੱਪੜ ਵਿੱਚ ਇਸ਼ਨਾਨ ਕਰੋ, ਬਿਮਾਰੀ ਹਟ ਜਾਏਗੀ। ਪਰ ਛੱਪੜ ਵਿੱਚ ਨੇੜੇ ਖੱਲਾ ਰੰਗਣ ਦਾ ਕੰਮ ਹੁੰਦਾ ਹੋਣ ਕਾਰਨ ਖੱਲਾਂ ਦਾ ਪਾਣੀ ਇਸ ਛੱਪੜ ਵਿੱਚ ਪੈਂਦਾ ਸੀ, ਜਿਸ ਕਾਰਨ ਬਿਮਾਰ ਵਿਅਕਤੀ ਇਸ਼ਨਾਨ ਕਰਨੋਂ ਝਿਜਕ ਗਿਆ। ਗੁਰੂ ਸਾਹਿਬ ਜੀ ਨੇ ਰੋਗੀ ਦੇ ਝਿਜਕਣ ਤੇ ਪਹਿਲਾਂ ਆਪ ਸਣੇ ਬਸਤਰ ਇਸ ਛੱਪੜ ਦੇ ਵਿੱਚ ਇਸ਼ਨਾਨ ਕੀਤਾ। ਫਿਰ ਸਾਰੇ ਇਸ਼ਨਾਨ ਕਰਨ ਲੱਗੇ। ਜੋ ਵੀ ਇਸ਼ਨਾਨ ਕਰਦਾ ਸੀ ਉਹ ਠੀਕ ਹੋ ਜਾਂਦਾ ਸੀ। ਉਸ ਛੱਪੜ ਦੀ ਜਗ੍ਹਾ ਵਿੱਚ ਇਸ ਵਕਤ ਸੁੰਦਰ ਸਰੋਵਰ ਬਣਿਆ ਹੋਇਆ ਹੈ। ਗੁਰੂ ਸਾਹਿਬ ਜੀ ਨੇ ਵਰ ਦਿੱਤਾ ਕਿ ਰਹਿੰਦੀ ਦੁਨੀਆ ਤੱਕ ਜੋ ਵੀ ਵਿਅਕਤੀ ਇਸ ਪਵਿੱਤਰ ਛੱਪੜ ਦੇ ਵਿੱਚ ਇਸ਼ਨਾਨ ਕਰੇਗਾ, ਉਸ ਦੇ ਸਭ ਰੋਗ ਦੂਰ ਹੋਣਗੇ ਤੇ ਹਰ ਮਨੋਕਾਮਨਾ ਪੂਰੀ ਹੋਵੇਗੀ।
ਬੈਠ ਬਿਰਾਜੇ ਸਤਿਗੁਰ ਜਹਾਂ, ਟੋਵਾ ਖਨੋ ਹੁਤੋ ਲਘੁ ਤਹਾਂ। ਸੋ ਜਲ ਸੋ ਪੂਰਨ ਤਿਸ ਕਾਲ, ਨੇਤਰ ਚਲਾਏ ਬਿਲੋਕ ਕਿਰਪਾਲ। ਕਰਿਓ ਜਾਏ ਤੁਮ ਇਸੇ ਉਠਵੋ, ਲਘੂ ਸਰ ਮੈਂ ਮਜਨ ਕਰਵਾਵੋ। ਉਤਰ ਜਾਏ ਜਵਰ ਆਛੇ ਹੋਏ, ਬੌਰ ਨ ਪ੍ਰਾਪਤ ਸੰਕਟ ਕੋਏ। ਸੋ ਅਬ ਲੋ ਹਮ ਦੇਖਨ ਕਰਿਓ, ਗੁਰਦੁਆਰਾ ਇਸ ਤੀਰ ਨਿਹਾਰਿਓ। ਮਹਿਮਾ ਸਤਿਗੁਰ ਕਈ ਪ੍ਰਗਟਾਈ, ਪੂਰ ਹੰਡਿਆਏ ਮੈਂ ਅਬਤਾਈ। ਇੱਥੇ ਸਭ ਤੋਂ ਪਹਿਲਾਂ ਮਹਾਰਾਜਾ ਕਰਮ ਸਿੰਘ ਪਟਿਆਲਾ ਨੇ ਗੁਰੂ ਸਾਹਿਬ ਜੀ ਦੇ ਬੈਠਣ ਵਾਲੀ ਥਾਂ ਤੇ ਮੰਜੀ ਸਾਹਿਬ ਬਣਾਈ ਤੇ ਇੱਕ ਨਿਸ਼ਾਨ ਸਾਹਿਬ ਵੀ ਲਗਾਇਆ। ਗੁਰੂ ਘਰ ਦੀ ਸੇਵਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਦੀ ਚੱਲ ਰਹੀ ਹੈ। ਇੱਥੇ ਹਰ ਮਹੀਨੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਦੀਵਾਨ ਸਜਾਏ ਜਾਂਦੇ ਨੇ। ਗੁਰੂ ਸਾਹਿਬ ਜੀ ਦਾ ਆਗਮਨ ਪੁਰਬ ਹਰ ਸਾਲ ਸਤਾਈ, ਅਠਾਈ, ਉਨੱਤੀ ਪੋਹ ਨੂੰ ਮਨਾਇਆ ਜਾਂਦਾ ਹੈ। ਇਸ ਸਥਾਨ ਪਰ ਇਸ ਵਕਤ ਇੱਕ ਸੁੰਦਰ ਗੁਰੂ ਘਰ ਅਤੇ ਵਿਸ਼ਾਲ ਸਰੋਵਰ ਸੁਸ਼ੋਭਿਤ ਹੈ। ਇਸ ਸਥਾਨ ਪਰ ਗੁਰੂ ਕੀਆਂ ਖੁਸ਼ੀਆਂ ਵਰਤ ਰਹੀਆਂ ਹਨ। ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਹਰ ਵਕਤ ਇਸ ਸਥਾਨ ਤੇ ਆਪੋ ਆਪਣੀਆਂ ਅਰਦਾਸਾਂ ਬੇਨਤੀਆਂ ਕਰਾਉਂਦੀਆਂ ਹਨ। ਹਰ ਵਿਅਕਤੀ ਦੀ ਹਰ ਮਨੋਕਾਮਨਾ ਪੂਰੀ ਹੋ ਰਹੀ ਹੈ। ਇੱਕੋ ਇੱਕ ਸਥਾਨ ਹੈ ਜਿਸ ਦੇ ਸਰੋਵਰ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਸਣ ਬਸਤਰ ਆਪ ਇਸ਼ਨਾਨ ਕੀਤਾ ਅਤੇ ਅਨੇਕਾਂ ਵਰ ਦਿੱਤੇ। ਗੁਰੂ ਕੀਆਂ ਖੁਸ਼ੀਆਂ ਅੱਜ ਵੀ ਉਸੇ ਤਰ੍ਹਾਂ ਹੀ ਵਰਤ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।